ਕਿ ਕੱਲ ਦੀ ਗੱਲ ਆ, ਕੱਲ ਸ਼ਾਮ ਦੀ, ਉਹ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਸੀ। ਅੰਮ੍ਰਿਤਧਾਰੀ ਸੀ, ਟਕਸਾਲੀ ਸਿੰਘ ਸੀਗਾ, ਬਾਣਾ ਪਾਇਆ ਹੋਇਆ ਸੀਗਾ, ਦਸਤਾਰ ਸਜਾਈ ਹੋਈ ਸੀ। ਉਹਨੂੰ ਪ੍ਰਧਾਨ ਸਾਹਿਬ ਨੇ ਗ੍ਰੰਥੀ ਸਿੰਘ ਨੂੰ ਕਿਹਾ ਆ ਕੇ ਵੀ ਇਹਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਨਹੀਂ ਕਰਨ ਦਿੱਤਾ ਜਾਵੇਗਾ।
ਜੋ ਅੱਜ ਸਵੇਰ ਦੇ ਸਮੇਂ ਘਟਨਾਕ੍ਰਮ ਹੋਇਆ, ਉਹਦੀ ਬਾਬਤ ਜੋ ਵੀ ਸਾਨੂੰ ਸਿੰਘਾਂ ਵੱਲੋਂ ਹੁਕਮ ਆਏ, ਜਾਰੀ ਕੀਤੇ ਗਏ, ਉਹਨਾਂ ਨੂੰ ਮੰਨਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੇ ਕੋਲੋਂ ਮਾਫੀ ਮੰਗਦੇ ਆ। ਅੱਗੇ ਤੋਂ ਇਹੋ ਜਿਹੀ ਗੱਲ ਕਦੇ, ਸੰਗਤ ਤੋਂ ਮਾਫੀ ਮੰਗਦੇ ਆ, ਅੱਗੇ ਤੋਂ ਕਦੇ ਵੀ ਇਹੋ ਜਿਹੀ ਗੱਲ ਨਹੀਂ ਹੋਊ।
ਤੋਂ ਪਹਿਲਾਂ ਤਾਂ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜ ਕੇ ਇਹ ਬੇਨਤੀ ਕਰਦਾ ਕਿ ਜਿਹੜਾ ਅੱਜ ਤੜਕੇ ਘਟਨਾਕ੍ਰਮ ਹੋਇਆ ਇਹਦੀ ਮੈਂ ਗੁਰੂ ਸਾਹਿਬ ਤੋਂ ਹੀ ਮਾਫੀ ਮੰਗਦਾ।
ਜੀ,
ਇਹ ਤੋਂ ਵੀ ਮੈਂ ਮਾਫੀ ਮੰਗਦਾ ਮਹਾਰਾਜ ਸੰਗਤ ਦੇ ਚਰਨਾਂ ਦੇ ਸੰਗਤ ਤੋਂ ਵੀ ਮਾਫੀ ਮੰਗਦਾ।
ਠੀਕ ਹੈ ਜੀ,
ਤੇ ਸਰਪੰਚ ਸਾਹਿਬ, ਅੱਜ ਜਿਹੜੀ ਗੱਲ ਹੋ ਗਈ ਆ ਉਹਦੇ ਤੇ ਪਾਓ ਮਿੱਟੀ, ਆਪਦਾ ਗਾਂਹ ਤੋਂ ਆਪਾਂ ਭੈਣ ਭਰਾ ਵਾਂਗੂ ਰਹਿਣਾ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਇਸ ਵਕਤ ਅਸੀਂ ਪਿੰਡ ਨੱਥੂ ਵਾਲਾ ਗਰਬੀ ਦੇ ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਵਿੱਚ ਖੜੇ ਹਾਂ। ਇੱਥੇ ਇੱਕ ਇਹ ਮਾਮਲਾ ਸਾਹਮਣੇ ਆਇਆ ਕਿ ਇੱਥੋਂ ਦੇ ਸਰਪੰਚ ਅਤੇ ਕੀ ਹੋਇਆ, ਮੈਂ ਤੇ ਮੈਨੂੰ ਰੋਕਿਆ, ਇੱਥੇ ਸ਼ੁਰੂ ਕਰਨਾ। ਇੱਥੇ ਇਹ ਮਾਮਲਾ ਸਾਹਮਣੇ ਆਇਆ ਕਿ ਇੱਥੋਂ ਦੇ ਸਰਪੰਚ ਅਤੇ ਪ੍ਰਧਾਨ ਤੇ ਇਹ ਦੋਸ਼ ਲੱਗਿਆ ਕਿ ਇੱਥੇ ਇੱਕ ਗੁਰਸਿੱਖ ਬੱਚਾ ਜਿਹੜਾ ਗੁਰਸਿੱਖ ਨੌਜਵਾਨ ਜਿਹੜਾ ਹੈਗਾ ਏ, ਉਸਨੇ ਸੰਖਿਆ ਵੀ ਲਈ ਹੋਈ ਸੀ ਗੁਰਦੁਆਰੇ ਦੇ ਵਿੱਚੋਂ, ਤੋਂ ਇੱਥੇ ਰਹਿਰਾਸ ਕਰ ਰਿਹਾ ਸੀ ਤੇ ਉਹਨੂੰ ਰਹਿਰਾਸ ਦੇ ਦੌਰਾਨ ਜਿਹੜਾ ਹੈਗਾ ਉਠਾਇਆ ਗਿਆ ਤੇ ਉਸ ਨੂੰ ਮਨਾ ਕੀਤਾ ਗਿਆ ਕਿ ਤੂੰ ਇੱਥੇ ਪਾਠ ਨਹੀਂ ਕਰ ਸਕਦਾ। ਜਦੋਂ ਉਸਨੇ ਆਪਣੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਜਦੋਂ ਉਸ ਮਾਮਲੇ ਦੇ ਵਿੱਚ ਪਰਿਵਾਰ ਗੁਰਦੁਆਰੇ ਦੇ ਵਿੱਚ ਪਹੁੰਚਿਆ ਤਾਂ ਹੱਥੋਂ ਪਾਈ ਹੋਣ ਦੇ ਕਾਰਨ ਉਸ ਗੁਰਸਿੱਖ ਨੌਜਵਾਨ ਦੇ ਪਿਤਾ ਦੀ ਦਸਤਾਰ ਲਹਿ ਗਈ। ਉਸ ਨੂੰ ਲੈ ਕੇ ਜਿਹੜਾ ਹੈਗਾ ਇੱਥੇ ਮਾਮਲਾ ਬਹੁਤ ਭਖਿਆ ਹੈ। ਸਾਰਿਆਂ ਨਾਲ ਗੱਲਬਾਤ ਕਰਕੇ ਇੱਥੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਇੱਥੇ ਆਗੂ ਆਏ ਨੇ, ਉਹਨਾਂ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ ਸਾਂਝੀ ਕਰਦੇ।
ਬਹਿ ਜਾਓ ਫਿਰ ਸਾਰੇ, ਬਹਿ ਜਾਓ, ਜੇ ਗੱਲ ਨਿਬੜਨ ਲੱਗੀ ਆ। ਜਿਹੜਾ ਨਹੀਂ ਬਹਿੰਦਾ ਮੈਨੂੰ ਲੱਗਦਾ ਉਹ ਬੰਦਾ ਰੌਲਾ ਪਾਉਣ ਵਾਲਾ ਵਿੱਚ।
ਤੋਂ ਪਹਿਲਾਂ ਤਾਂ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜ ਕੇ ਇਹ ਬੇਨਤੀ ਕਰਦਾ ਕਿ ਜਿਹੜਾ ਅੱਜ ਤੜਕੇ ਘਟਨਾਕ੍ਰਮ ਹੋਇਆ ਇਹਦੀ ਮੈਂ ਗੁਰੂ ਸਾਹਿਬ ਤੋਂ ਹੀ ਮਾਫੀ ਮੰਗਦਾ ਤੇ ਸੰਗਤ ਤੋਂ।
ਜੀ, ਠੀਕ ਹੈ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜੋ ਅੱਜ ਸਵੇਰ ਦੇ ਸਮੇਂ ਘਟਨਾਕ੍ਰਮ ਹੋਇਆ, ਉਹਦੀ ਬਾਬਤ ਜੋ ਵੀ ਸਾਨੂੰ ਸਿੰਘਾਂ ਵੱਲੋਂ ਹੁਕਮ ਆਏ, ਜਾਰੀ ਕੀਤੇ ਗਏ, ਉਹਨਾਂ ਨੂੰ ਮੰਨਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੇ ਕੋਲੋਂ ਮਾਫੀ ਮੰਗਦੇ ਆ। ਅੱਗੇ ਤੋਂ ਇਹੋ ਜਿਹੀ ਗੱਲ ਕਦੇ, ਸੰਗਤ ਤੋਂ ਮਾਫੀ ਮੰਗਦੇ ਆ, ਅੱਗੇ ਤੋਂ ਕਦੇ ਵੀ ਇਹੋ ਜਿਹੀ ਗੱਲ ਨਹੀਂ ਹੋਊ।
ਮਿਹਰਬਾਨੀ। ਉੱਠੋ ਭਾਈ ਸਾਹਿਬ ਤੁਸੀਂ ਵੀ ਹੁਣ।
ਪ੍ਰਧਾਨ ਜੀ, ਇੱਕ ਬੇਨਤੀ ਆ, ਵੀਡੀਓ ਨੂੰ ਕਹਿ ਨਾ ਬਣਾ।
ਪਿੰਡ ਵਾਲਾ ਵੀਡੀਓ ਨਾ ਬਣਾਓ ਬਈ ਕੋਈ।
ਵਾਹਿਗੁਰੂ ਮਹਾਰਾਜ।
ਪਿੰਡ ਵਾਲਾ ਕੋਈ ਵੀਡੀਓ ਨਾ ਬਣਾਓ, ਬੇਨਤੀ ਆ।
ਨਾ ਬਣਾਓ, ਕੋਈ ਗੱਲ ਨਹੀਂ, ਹੈਗਾ ਸਾਰਾ ਕੁਝ।
ਬਾਅਦ ਚ ਕਰ ਲਓ।
ਡਿਲੀਟ ਕਰਨ ਲੱਗਾ ਤੁਹਾਡੇ
ਕਰ ਦੇ, ਕਰ ਆ ਕਰਤੀ ਡਿਲੀਟ ਉਹਨੇ, ਕਰਤੀ ਵੀਰ ਜੀ।
ਠੀਕ ਹੈ ਜੀ।
ਆ ਉਹਨੇ ਮੁੰਡੇ ਨੇ ਕਰਤੀ ਡਿਲੀਟ। ਉਹ ਤਾਂ ਪਰਿਵਾਰ ਦੀਆਂ ਉਹਨਾਂ ਦੀਆਂ, ਮੈਂ ਕਰਵਾ ਦਿੰਦਾ, ਮੈਂ ਕਰਵਾ ਦੂੰ ਸਾਰੀਆਂ ਕਰਵਾ। ਅੱਛਾ, ਬੋਲੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਮਿੰਟ, ਇੱਕ ਮਿੰਟ।
ਸਾਹਮਣੇ ਮੈਂ ਅੱਜ ਮਹਾਰਾਜ ਸੱਚੇ ਪਾਤਸ਼ਾਹ ਮੂਹਰੇ ਜਿਹੜੀ ਸੁਬਾਹ ਗਲਤੀ ਉਹਦੀ ਮਾਫੀ ਮੰਗਦਾ। ਆ ਮੇਰੀ ਧੀਆਂ ਵਰਗੀ, ਇਹ ਤੋਂ ਵੀ ਮੈਂ ਮਾਫੀ ਮੰਗਦਾ। ਮਹਾਰਾਜ ਸੰਗਤ ਤੁਹਾਡੇ ਚਰਨਾਂ ਦੇ ਸੰਗਤ ਤੋਂ ਵੀ ਮਾਫੀ ਮੰਗਦਾ।
ਸੰਗਤ ਤੋਂ। ਠੀਕ ਹੈ ਜੀ, ਬੈਠ ਜਾਓ।
ਸਰਪੰਚ ਸਾਹਿਬ, ਅੱਜ ਜਿਹੜੀ ਗੱਲ ਹੋ ਗਈ ਆ ਉਹਦੇ ਤੇ ਪਾਓ ਮਿੱਟੀ, ਆਪਦਾ ਗਾਂਹ ਤੋਂ ਆਪਾਂ ਭੈਣ ਭਰਾ ਵਾਂਗੂ ਰਹਿਣਾ।
ਬਹਿ ਜਾਓ, ਬਹਿ ਜਾਓ, ਸਾਰੇ ਬੈਠ ਜਾਓ ਹੁਣ 10 ਮਿੰਟ।
ਬਸ ਇੰਨਾ ਹੀ।
ਹਾਂਜੀ ਸਰ, ਜਿਹੜਾ ਅੱਜ ਪਿੰਡ ਇੱਥੇ ਨੱਥੂ ਵਾਲਾ ਗਰਬੀ ਦੇ ਵਿੱਚ ਗੁਰਦੁਆਰਾ ਜੀਵਨ ਸਿੰਘ ਨਗਰ ਦੇ ਵਿੱਚ ਅੱਜ ਕੀ ਘਟਨਾ ਵਾਪਰੀ, ਜਿਹੜਾ ਅੱਜ ਇੰਨਾ ਪਿੰਡ ਦਾ ਇਕੱਠ ਵੀ ਹੋਇਆ ਤੇ ਤੁਸੀਂ ਵੀ ਅੱਜ ਇੱਥੇ ਆਏ?
ਦੇਖੋ, ਸਭ ਤੋਂ ਪਹਿਲਾਂ ਤਾਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਜਿੰਨੀਆਂ ਵੀ ਸੰਗਤਾਂ ਆਪ ਜੀ ਦੇ ਚੈਨਲ ਨੂੰ ਦੇਖ ਰਹੀਆਂ ਔਰ ਆਪ ਜੀ ਦੇ ਚੈਨਲ ਦਾ ਤੇ ਸੰਗਤਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇੱਥੇ ਇਕੱਠ ਹੋਣ ਦਾ ਕਾਰਨ ਅਸਲ ਵਿੱਚ ਸਾਡੀ ਪੰਥਕ ਜਿਹੜੀ ਸੋਚ ਆ ਉਹ ਕਿਤੇ ਨਾ ਕਿਤੇ ਅਲੋਪ ਹੁੰਦੀ ਜਾ ਰਹੀ ਆ। ਜਿਹੜੀ ਸਾਡੀ ਵਿਚਾਰਧਾਰਾ ਹੈ, ਜੋ ਸਾਨੂੰ ਗੁਰੂ ਦਾ ਦਿੱਤਾ ਹੋਇਆ ਹੁਕਮ ਹੈ, ਉਹ ਸਾਡਾ ਕਿਤੇ ਨਾ ਕਿਤੇ ਸੰਦੇਸ਼ ਜਿਹੜਾ ਉਹਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਅੱਜ ਸਵੇਰੇ ਇੱਕ ਨੌਜਵਾਨ ਜਿਹੜਾ ਕਿ ਕੱਲ੍ਹ ਦੀ ਗੱਲ ਆ, ਕੱਲ੍ਹ ਸ਼ਾਮ ਦੀ, ਉਹ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਸੀ। ਅੰਮ੍ਰਿਤਧਾਰੀ ਸੀ, ਟਕਸਾਲੀ ਸਿੰਘ ਸੀਗਾ, ਬਾਣਾ ਪਾਇਆ ਹੋਇਆ ਸੀਗਾ, ਦਸਤਾਰ ਸਜਾਈ ਹੋਈ ਸੀ। ਉਹਨੂੰ ਪ੍ਰਧਾਨ ਸਾਹਿਬ ਨੇ ਗ੍ਰੰਥੀ ਸਿੰਘ ਨੂੰ ਕਿਹਾ ਆ ਕੇ ਵੀ ਇਹਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਨਹੀਂ ਕਰਨ ਦਿੱਤਾ ਜਾਵੇਗਾ, ਜੋ ਕਿ ਪਿਛਲਾ ਕੁਝ ਦਿਨਾਂ ਦਾ ਕੋਈ ਝਗੜਾ ਸੀ, ਉਹਦੇ ਵਿੱਚ ਇਨਵੋਲਵ ਕਰ ਰਹੇ ਸੀ ਉਹਨੂੰ ਉਹ। ਦੇਖੋ, ਬਾਹਰ ਦੇ ਝਗੜੇ ਸਾਡੇ ਬਾਹਰ ਰਹਿ ਸਕਦੇ ਆ, ਗੁਰੂ ਘਰ ਸਾਡਾ ਇੱਕ ਇਹੋ ਜਿਹਾ ਅਸਥਾਨ ਆ ਜਿੱਥੇ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ ਉੱਥੇ ਆਉਣ ਤੋਂ, ਕੋਈ ਸੇਵਾ ਕਰਨ ਤੋਂ ਰੋਕ ਨਹੀਂ ਸਕਦਾ, ਕੋਈ ਬਾਣੀ ਪੜ੍ਹਨ ਤੋਂ। ਹਾਂ, ਉਹਦੇ 'ਚ ਕੋਈ ਇਹੋ ਜਿਹੀ ਭੈੜੀ ਆਦਤ ਨਾ ਹੋਵੇ, ਨਸ਼ੇ ਨਾ ਕਰਦਾ ਹੋਵੇ, ਕੋਈ ਜਿੱਦਾਂ ਦੀ ਆਪਾਂ ਕਰੈਕਟਰ ਦੀ ਗੱਲ ਨਾ ਹੋਵੇ ਉੱਥੇ, ਇਹੋ ਜਿਹੀਆਂ ਹਰਕਤਾਂ ਨਹੀਂ ਆ ਤੇ ਗੁਰਸਿੱਖ ਹੈਗਾ ਤੇ ਉਹ ਪਾਠ ਕਰ ਸਕਦਾ ਆ ਕੇ। ਤੇ ਉਹਨੂੰ ਜਦੋਂ ਪ੍ਰਧਾਨ ਸਾਹਿਬ ਨੇ ਪਾਠ ਕਰਨ ਤੋਂ ਗ੍ਰੰਥੀ ਸਿੰਘ ਨੂੰ ਰੋਕਿਆ ਵੀ ਤੁਸੀਂ ਇਹਨੂੰ ਜਾ ਕੇ ਰੋਕੋ, ਤੇ ਗ੍ਰੰਥੀ ਸਿੰਘ ਨੇ ਉਹਨੂੰ ਹਟਾਇਆ ਤੇ ਉਹਨੂੰ ਵੀ ਗੁੱਸਾ ਆਇਆ ਨੌਜਵਾਨ ਨੂੰ ਵੀ ਅਸੀਂ ਦੇਖੋ, ਅਸੀਂ ਨੌਜਵਾਨਾਂ ਨੂੰ ਪ੍ਰੇਰਨਾ ਦੇ ਕੇ ਅਸੀਂ ਗੁਰੂ ਘਰ ਵਾਲੇ ਪਾਸੇ ਜੋੜਦੇ ਹਾਂ। ਅੱਜ ਬਹੁਤ ਵੱਡਾ ਸਾਡੇ ਸਾਹਮਣੇ ਜਿਹੜਾ ਇਹ ਲਹਿਰ ਫੈਲੀ ਹੋਈ ਆ ਪਤਿਤ ਪੁਣੇ ਦੀ, ਨਸ਼ਿਆਂ ਦੀ, ਤੇ ਜੇ ਸਾਡੇ ਬੱਚੇ ਨਸ਼ਿਆਂ ਚੋਂ ਨਿਕਲਦੇ ਆ ਤੇ ਮੈਂ ਕਹਿੰਦਾ ਉਹ ਮਾਪੇ ਧੰਨ ਆ ਜਿਨ੍ਹਾਂ ਦੇ ਬੱਚੇ ਨਸ਼ਿਆਂ ਚੋਂ ਨਿਕਲ ਕੇ ਗੁਰੂ ਘਰ ਨਾਲ ਜੁੜਦੇ ਆ। ਤੇ ਉਹ ਨੌਜਵਾਨ ਨੂੰ ਵੀ ਗੁੱਸਾ ਆਇਆ ਕਿ ਮੈਂ ਗੁਰੂ ਘਰ ਦੇ ਵਿੱਚ ਇੱਕ ਬਾਣੀ ਪੜ੍ਹ ਰਿਹਾ ਸੀਗਾ। ਉਹਨਾਂ ਸਵੇਰੇ ਆ ਕੇ ਜਦੋਂ ਗੱਲਬਾਤ ਕਰਨੀ ਚਾਹੀ ਇੱਥੇ, ਸਰਪੰਚ ਸਾਹਿਬ ਸੀ ਨਾਲ, ਉਹਨਾਂ ਦੇ ਨਾਲ ਤੇ ਪ੍ਰਧਾਨ ਸਾਹਿਬ ਨਾਲ, ਇੱਥੇ ਉਹਨਾਂ ਦੀ ਕੋਈ ਗੱਲ ਤਲਖ ਕਲਾਮੀ ਹੋ ਗਈ ਆਪਸ ਵਿੱਚ। ਤਲਖ ਕਲਾਮੀ ਦੇ ਵਿੱਚ ਗੱਲ ਵੱਧਦੀ ਵੱਧਦੀ ਇੱਥੋਂ ਤੱਕ ਵੱਧ ਗਈ ਕਿ ਉਸ ਲੜਕੇ ਦੇ ਪਿਓ ਦੀ ਦਸਤਾਰ ਲੱਥ ਗਈ, ਜਿਹੜੀ ਕਿ ਦਸਤਾਰ ਸਾਡੇ ਲਈ ਇੱਕ ਬਹੁਤ ਹੀ ਅਹਿਮ ਆ, ਜਿਵੇਂ ਸਿਰ ਲਹਿ ਜਾਂਦਾ। ਹਾਂ, ਕਿਉਂਕਿ ਅੱਜ ਦਿੱਲੀ ਦਾ ਤਖਤ ਤਾਂ ਪਹਿਲਾਂ ਹੀ ਸਾਡੀ ਦਸਤਾਰ ਨੂੰ ਲਾਹੁਣ ਲਈ ਤੁਲਿਆ ਹੋਇਆ।
ਬਹੁਤ ਸਾਰੇ ਦੇਸ਼ਾਂ ਦੇ ਵਿੱਚ ਦਸਤਾਰ ਤੇ ਬੈਨ, ਅਸੀਂ ਸੰਘਰਸ਼ ਕਰ ਰਹੇ ਉੱਥੇ ਸਾਡੀਆਂ ਜਥੇਬੰਦੀਆਂ, ਤੇ ਜੇ ਪੰਜਾਬ 'ਚ ਹੀ ਇਹ ਦਸਤਾਰਾਂ ਲਹਿਣਗੀਆਂ ਤੇ ਫਿਰ ਸਾਡੇ ਲਈ ਐਦੋਂ ਭੈੜੀ ਗੱਲ ਕੋਈ ਨਹੀਂ, ਉਹ ਵੀ ਲਾਹੁਣ ਵਾਲੇ ਵੀ ਸਾਡੇ ਹੋਣਗੇ। ਤੇ ਉਹਦੇ ਕਰਕੇ ਅੱਜ ਇਹ ਜਿਹੜੀ ਪੀੜਤ ਧਿਰ ਸੀਗੀ, ਚਮਕੌਰ ਸਿੰਘ ਤੇ ਉਹਨਾਂ ਦੇ ਪੁੱਤਰ, ਉਹਨਾਂ ਨੇ ਸਾਡੀ ਜਥੇਬੰਦੀ ਵਾਰਸ ਪੰਜਾਬ ਬਾਈ ਦੀਪ ਸਿੱਧੂ, ਉਹਨੂੰ ਇੱਥੇ ਅੱਜ ਕਾਲ ਕੀਤੀ ਸੀ ਵੀ ਸਾਡਾ ਇਹ ਇਸ ਤਰ੍ਹਾਂ ਦਾ ਮਸਲਾ ਹੈ ਤੇ ਅਸੀਂ ਥਾਣੇ ਲੈ ਕੇ ਜਾਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਗੁਰਦੁਆਰੇ ਦਾ, ਜਿਹੜਾ ਪੰਥ ਦਾ ਮਸਲਾ ਹੈ, ਪੰਥ ਦੀ ਕਚਹਿਰੀ 'ਚ ਹੀ ਹੱਲ ਹੋਵੇ। ਪਹਿਲੀ ਗੱਲ ਤਾਂ ਸਾਡੇ ਪਿੰਡਾਂ ਦੇ ਮਸਲੇ ਵੀ ਇਸ ਸਰਕਾਰੇ ਖਾਲਸਾ ਦੇ ਦਰਬਾਰ ਵਿੱਚ ਹੱਲ ਹੋਣ ਤਾਂ ਜਿਵੇਂ ਪਹਿਲਾਂ ਹੁੰਦੇ ਹੁੰਦੇ ਸੀਗੇ, ਪਰ ਉਹ ਬਦਕਿਸਮਤੀ ਆ ਕਿ ਅਸੀਂ ਨਿੱਕਾ ਜਿਹਾ ਮਸਲਾ ਥਾਣੇ ਲੈ ਜਾਂਦੇ ਚੱਕ ਕੇ। ਉਹਦੇ ਕਰਕੇ ਅਸੀਂ ਸਰਪੰਚ ਸਾਹਿਬ ਨੂੰ ਵੀ ਬੇਨਤੀ ਕੀਤੀ, ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ, ਸੱਦਿਆ ਸੀਗਾ, ਦੋਵੇਂ ਧਿਰਾਂ ਇਕੱਠੀਆਂ ਹੋਈਆਂ।
ਇਹ ਮਸਲਾ ਥਾਣੇ ਦੇ ਵਿੱਚ ਤਾਂ ਪਹੁੰਚ ਗਿਆ ਸੀ ਕਿ ਹਜੇ ਨਹੀਂ?
ਨਹੀਂ, ਥਾਣੇ 'ਚ ਸਵੇਰੇ ਗਏ ਸੀ, ਉਦੋਂ ਦਰਖਾਸਤ ਲਿਖੀ ਨਹੀਂ ਸੀ। ਬਾਅਦ 'ਚ ਫਿਰ ਸਾਡੀ ਜਥੇਬੰਦੀ ਨੇ ਉਹਨਾਂ ਨੂੰ ਆਖਿਆ ਵੀ ਦਰਖਾਸਤ ਕਿਉਂ ਨਹੀਂ ਲਿਖਦੇ ਤੁਸੀਂ, ਦਰਖਾਸਤ ਲਿਖੋ, ਲਿਖਾਏ। ਪਰ ਫਿਰ ਉਹਨੂੰ ਅਸੀਂ ਸਮਝਾਇਆ ਵੀ ਥਾਣੇ 'ਚ ਆਪਾਂ ਨਾ ਲੈ ਕੇ ਚੱਲੀਏ ਇਹਨਾਂ ਨੂੰ, ਕਿਉਂਕਿ ਜਿਸ ਬੰਦੇ ਨਾਲ ਧੱਕਾ ਹੋਇਆ ਉਹ ਚਾਹੁੰਦਾ ਹੁੰਦਾ ਮੇਰੀ ਥਾਣੇ ਸੁਣਵਾਈ ਨਹੀਂ ਹੁੰਦੀ। ਅਸੀਂ ਉਹ ਵੀ ਉਹਨਾਂ ਨੂੰ ਕਹਿਤਾ ਸੁਣਵਾਈ ਵੀ ਹੋਊਗੀ। ਅਸੀਂ ਇਹੀ ਬੇਨਤੀ ਕਰ ਰਹੇ ਸੀ ਵੀ ਜੇਕਰ ਥਾਣੇ ਵਾਲੇ ਪਾਸੇ ਜਾਂਦੇ ਆ ਤੇ ਦਸਤਾਰ ਲੱਥੀ ਦੀ ਧਾਰਾ 295 ਏ ਲੱਗਦੀ ਆ, ਜਿਹੜੀ ਆਪਾਂ ਧਾਰਮਿਕ ਭਾਵਨਾਵਾਂ ਦੇ ਨਾਲ ਠੇਸ, ਧਾਰਮਿਕ ਚਿੰਨ੍ਹਾਂ ਦੀ ਬੇਅਦਬੀ, ਉਹ ਉੱਥੇ ਅਸੀਂ ਨਹੀਂ ਸੀ ਲਿਜਾਣਾ ਚਾਹੁੰਦੇ ਵੀ ਇਹ ਕੇਸ ਨੂੰ ਥਾਣਿਆਂ 'ਚ ਲਿਜਾ ਕੇ ਅਸੀਂ ਆਪਣਾ ਹੀ ਪੰਥ ਦਾ ਜਿਹੜਾ ਅਸੀਂ ਜਨਾਜ਼ਾ ਕੱਢੀਏ। ਤੇ ਉਹ ਕੇਸ ਇੱਥੋਂ ਇੱਥੇ ਮਿਲ ਬੈਠ ਕੇ ਵਿਚਾਰ ਕੀਤੀ, ਦੋਵਾਂ ਤਰ੍ਹਾਂ ਦੀਆਂ ਗੱਲਾਂ ਸੁਣੀਆਂ ਤੇ ਸਰਪੰਚ ਸਾਹਿਬ ਨੇ ਵੀ ਤੇ ਪ੍ਰਧਾਨ ਸਾਹਿਬ ਨੇ, ਮੈਂ ਕਹੂੰ, ਵੱਡਾਪਣ ਵਿਖਾਇਆ। ਉਹਨਾਂ ਨੇ ਜਿਹੜੀ ਉਹਨਾਂ ਦੀ ਗਲਤੀ ਸੀ ਉਹ ਗਲਤੀ ਸੌਰੀ ਫੀਲ ਕੀਤੀ ਆ, ਤੇ ਚਮਕੌਰ ਸਿੰਘ ਨੇ ਵੀ ਜਿਹੜੇ ਅਪਸ਼ਬਦ ਸਰਪੰਚ ਸਾਹਿਬ ਦੀ ਬੇਟੀ ਨੂੰ ਬੋਲੇ ਸੀ, ਉਹਦੇ ਤੇ ਵੀ ਉਹਨਾਂ ਨੇ ਆਪਦੀ ਗਲਤੀ ਮੰਨੀ ਆ। ਇਸ ਕਰਕੇ ਵੀ ਇਹ ਗੁਰੂ ਦੀ ਹਜ਼ੂਰੀ ਵਿੱਚ ਇਹ ਸਾਰਾ ਮਸਲਾ ਨਿਬੜਿਆ। ਮੈਂ ਤਾਂ ਧੰਨਵਾਦ ਕਰਦਾ ਗੁਰੂ ਸਾਹਿਬ ਦਾ ਵੀ ਤੇ ਤੁਹਾਡੇ ਚੈਨਲ ਵਾਲਿਆਂ ਦਾ ਵੀ ਧੰਨਵਾਦ ਆ ਜਿਹੜੇ ਤੁਸੀਂ ਸਾਡੀ ਗੱਲ ਨੂੰ ਸੁਣਦੇ ਹੋ। ਆਹੀ ਮਸਲਾ ਸੀ ਜੀ ਅੱਜ।
ਬੱਚੇ ਦੀ ਸੰਥਿਆ ਲਈ ਹੋਈ ਸੀ?
ਹਾਂ, ਸੰਥਿਆ ਲਈ ਸੀ ਜੀ। ਮੈਂ ਆ ਕੇ ਸਭ ਤੋਂ ਪਹਿਲਾਂ ਇਹੀ ਪੁੱਛਿਆ ਕਿ ਸਪੀਕਰ 'ਚ ਪਾਠ ਅਸੀਂ ਤਾਂ ਹੀ ਕਰ ਸਕਦੇ ਹਾਂ ਜੇਕਰ ਅਸੀਂ ਸੰਥਿਆ ਲਈ ਵੀ ਆ ਤਾਂ, ਨਹੀਂ ਤਾਂ ਆਪਣੇ ਲਈ ਪਾਠ ਕੋਈ ਵੀ ਕਰ ਸਕਦਾ, ਗੁਟਕਾ ਸਾਹਿਬ ਤੋਂ ਲੈ ਕੇ ਪਤਿਤ ਵੀ ਕਰ ਸਕਦਾ, ਕੇਸਧਾਰੀ ਵੀ ਕਰ ਸਕਦਾ, ਪਰ ਸਪੀਕਰ 'ਚ ਪਾਠ ਉਹੀ ਕਰ ਸਕਦਾ ਜਿਹਨੇ ਸੰਥਿਆ ਲਈ। ਇਹ ਅਕਾਲ ਤਖਤ ਦੀ ਮਰਜ਼ਾਦਾ ਸਾਡੀ ਜਿਹੜੀ ਆ, ਇਸ ਕਰਕੇ ਉਹਨੇ ਸੰਥਿਆ ਲਈ ਹੋਈ ਸੀ। ਮੈਂ ਪੁੱਛਿਆ ਆ ਕੇ, ਟਕਸਾਲੀ ਸਿੰਘ ਆ, ਦਮਾਲਾ ਸਜਾਉਂਦਾ ਜੀ ਉਹ। ਹਾਂਜੀ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ
ਸੋ ਜਿੰਨੀ ਵੀ ਇੱਥੇ ਵਾਰਤਾਲਾਪ ਹੋਈ ਹੈ, ਜਿੰਨੇ ਵੀ ਪੱਖ ਸਾਹਮਣੇ ਆਏ ਆ, ਤੇ ਇਸ ਤੋਂ ਇਹੀ ਪਤਾ ਲੱਗਦਾ ਕਿ ਇੱਥੋਂ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਦੇ ਜਿੰਨੇ ਇੱਥੇ ਆਗੂ ਪਹੁੰਚੇ ਸੀ, ਉਹਨਾਂ ਦੁਆਰਾ ਜਿਹੜਾ ਇੱਥੋਂ ਦੇ ਸਰਪੰਚ ਅਤੇ ਪ੍ਰਧਾਨ ਤੋਂ ਮਾਫੀ ਮੰਗਵਾ ਕੇ ਜਿਹੜਾ ਹੈਗਾ ਏ ਇਸ ਬੱਚੇ ਨੂੰ ਜਿਹੜਾ ਇੱਕ ਇਨਸਾਫ ਦਿਵਾਇਆ ਗਿਆ। ਮਤਲਬ ਕਿ ਸਾਰੇ ਪਿੰਡ ਦੀ ਸਹਿਮਤੀ ਨਾਲ ਇਸ ਝਗੜੇ ਨੂੰ ਪਿੰਡ ਦੇ ਪੰਚਾਇਤ ਦੇ ਵਿੱਚ ਹੀ ਨਿਬੇੜਿਆ ਗਿਆ। ਸੋ ਜੁੜੇ ਰਹਿਣਾ ਜੀ heaven India TV ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।